ਓ ਜਾਓ ਨੀ ਕੋਈ ਮੋੜ ਲਿਆਓ, ਓ ਅੱਜ ਫੇਰ ਗਿਆ ਈ ਤਰੀਕੇ। ਓ ਅੱਲਾ ਕਰੇ ਉਹਦੀ ਖੈਰ ਹੋਵੇ, ਓ ਕਿਤੇ ਆ ਨਾ ਜਾਵੇ ਲੜਕੇ। ਓ ਛੱਲਾ ਲਾਉਂਦਾ ਏ ਟੀਕੇ ਵੇ, ਛੱਲਾ ਲਾਉਂਦਾ ਏ ਟੀਕੇ, ਤੇ ਰਾਤੀਂ ਆਉਂਦਾ ਏ ਪੀ ਕੇ, ਹੋ ਕੀ ਲੈਣਾ ਏ ਜੀ ਕੇ। ਵੇ ਗੱਲ ਸੁਣ ਛੱਲਿਆ, ਮਰਦਾ ਵੇ ਛੱਲਾ ਘਰ ਨੀ ਵੜਦਾ। ਓ ਛੱਲਾ ਪੀਂਦਾ ਏ ਚਿੱਟਾ ਤੇ ਨਿਕਲੂ ਮਾੜਾ ਸਿੱਟਾ ਵੇ, ਅੱਗਾ ਕਿਸ ਨੇ ਡਿੱਠਾ ਵੇ। ਗੱਲ ਸੁਣ ਛੱਲਿਆ, ਕਾਵਾਂ ਵੇ ਪਿੱਛੋਂ ਰੋਂਦੀਆਂ
ਮਾਵਾਂ।
ਓ ਛੱਲਾ ਕਾਲਜ ਪੜ੍ਹਦਾ, ਛੱਲਾ ਕਾਲਜ ਪੜ੍ਹਦਾ ਤੇ ਕੁੜੀਆਂ ਪਿੱਛੇ ਲੜਦਾ, ਨਹੀਂ ਕਿਸੇ ਤੋਂ ਡਰਦਾ ਵੇ। ਗੱਲ ਸੁਣ ਛੱਲਿਆ, ਦਾਣੇ ਰਾਤ ਦਾ ਫੜਿਆ ਈ
ਥਾਣੇ।
ਓ ਛੱਲਾ ਕਰੇ ਨਾ ਖੇਤੀ, ਛੱਲਾ ਕਰੇ ਨਾ ਖੇਤੀ ਤੇ ਕਹਿੰਦਾ ਜਾਣਾ ਵਿਦੇਸ਼ੀਂ ਵੇ, ਉਹਨੂੰ ਜਾਣ ਦੀ ਛੇਤੀ ਵੇ।
ਵਾਹ ਵਾਹ।
ਗੱਲ ਸੁਣ ਛੱਲਿਆ, ਛਾਪੇ ਵੇ ਪਿੱਛੋਂ ਰੁਲ ਜਾਣੇ ਮਾਪੇ। ਓ ਛੱਲਾ ਗਿਆ ਵਿਆਹਿਆ ਤੇ ਮਾਪਿਆਂ ਸੀ ਸਮਝਾਇਆ, ਵਿਚੋਲੇ ਦਗਾ ਕਮਾਇਆ। ਵੇ ਗੱਲ ਸੁਣ ਛੱਲਿਆ, ਯਾਨੀ ਵੇ ਡੋਬਤੀ ਧੀ ਬਗਾਨੀ। ਓ ਛੱਲੇ ਦੀਆਂ ਅੱਲਾ ਜਾਣੇ ਵੇ, ਛੱਡ ਗਿਆ ਪਿੱਛੇ ਨਿਆਣੇ ਵੇ, ਤੀਵੀਂ ਬੈਠ ਸਰ੍ਹਾਣੇ ਵੇ। ਗੱਲ ਸੁਣ ਛੱਲਿਆ, ਬੁੱਤਾ ਵੇ ਛੱਲਾ ਰਹਿ ਗਿਆ ਸੁੱਤਾ। ਧੰਨਵਾਦ।